ਜੇ ਕੋਈ ਕਸਟਮਰ ਸਾਡੇ ਕੋਲ ਅਪਰੋਚ ਕਰਦਾ, ਸਾਡੇ ਕੋਲ ਇਹੋ ਜਿਹੀ ਸਕੀਮਸ, ਇਹੋ ਜਿਹੇ ਬੈਂਕਸ ਵੀ ਹੈ ਜਿਹੜੇ ਲੋਨ ਪਿੰਡ ਵਿੱਚ ਵੀ ਕਰਦੇ ਆ।
ਸਰ, ਲੋਕ ਬੈਂਕਸ ਛੱਡ ਕੇ ਤੁਹਾਡੇ ਕੋਲ ਲੋਨ ਲੈਣਾ ਕਿਉਂ ਪ੍ਰੈਫਰ ਕਰਨ? ਤੁਸੀਂ ਕਿਹੜੇ ਕਿਹੜੇ loans ਲੋਕਾਂ ਨੂੰ ਪ੍ਰੋਵਾਈਡ ਕਰਵਾਉਂਦੇ ਹੋ?
ਨੰਬਰ ਆਫ ਬੈਂਕਸ ਹੈ, ਨੰਬਰ ਆਫ ਫਾਈਨਾਂਸ ਕੰਪਨੀਜ਼ ਹੈ, ਉਹ ਸਾਰੀ ਛੱਡ ਕੇ ਸਾਡੇ ਕੋਲ ਕਿਉਂ ਆਉਂਦੇ ਆ?
ਜੀ ਕਿਸੇ ਵੀ ਤਰ੍ਹਾਂ ਦੇ ਲੋਨ ਲੈਣ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਜੇਕਰ ਕਿਸੇ ਵੀ ਪਰਸਨ ਨੇ home loan, business loan, property loan, project funding loan, education loan ਜਾਂ ਕਿਸੇ ਵੀ ਤਰ੍ਹਾਂ ਦੇ ਲੋਨ ਲੈਣ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਤੁਹਾਡੀ ਨੌਲੇਜ ਦੇ ਵਿੱਚ ਵਾਧਾ ਕਰਨ ਲਈ ਅੱਜ ਸਾਡੇ ਸਟੂਡੀਓ ਦੇ ਵਿੱਚ ਸ਼ਾਮਿਲ ਨੇ ਵਿਪਨ ਅਤਰੀ ਜੀ, ਜੋ ਕਿ ਲੋਨ ਐਕਸਪਰਟ ਨੇ ਤੇ ਜਿਹੜੇ B B N professional services ਦੇ ਓਨਰ ਨੇ। ਤੇ ਆਓ ਅਸੀਂ ਉਹਨਾਂ ਕੋਲ ਲੋਨ ਦੇ ਬਾਰੇ ਡਿਟੇਲ 'ਚ ਜਾਣਕਾਰੀ ਲੈਂਦੇ ਹਾਂ। ਨਮਸਕਾਰ ਸਰ।
ਨਮਸਕਾਰ ਮੈਮ।
ਸਰ, ਤੁਹਾਡਾ PUBLIC SPOT NEWS studio ਦੇ ਵਿੱਚ ਮੈਂ ਪੂਜਾ ਰਾਣੀ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ।
ਮੈਡਮ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਅੱਜ ਸਾਨੂੰ ਆਪਣੇ ਸਟੂਡੀਓ 'ਚ ਬੁਲਾਇਆ, ਮਾਣ ਬਖਸ਼ਿਆ, ਅਸੀਂ ਤੁਹਾਡੇ ਬਹੁਤ ਆਭਾਰੀ ਹਾਂ।
ਸਰ, ਮੇਰਾ ਫਰਸਟ ਕੁਐਸਚਨ ਇਹ ਹੋਏਗਾ ਕਿ ਤੁਸੀਂ ਲੋਕਾਂ ਨੂੰ ਲੋਨ ਪ੍ਰੋਵਾਈਡ ਕਰਦੇ ਹੋ, ਇਹ ਕੰਮ ਤੁਸੀਂ ਕਦੋਂ ਤੋਂ ਸਟਾਰਟਅਪ ਕੀਤਾ ਹੈ?
ਇਹ ਮੈਡਮ, ਮੈਨੂੰ ਲੋਨ ਕੰਸਲਟੈਂਸੀ ਦਾ ਬਿਜ਼ਨਸ ਕਰਦੇ ਤਕਰੀਬਨ ਪੰਦਰਾਂ ਸਾਲ ਹੋ ਗਏ ਹੈ।
ਤੇ ਸਰ, ਤੁਸੀਂ ਕਿਹੜੇ ਕਿਹੜੇ loans ਲੋਕਾਂ ਨੂੰ ਪ੍ਰੋਵਾਈਡ ਕਰਵਾਉਂਦੇ ਹੋ?
ਮੈਡਮ, ਅਸੀਂ ਜਿਹੜੇ ਸਪੈਸ਼ਲ loans ਹੈ, ਵੈਸੇ ਲੋਨ ਤਾਂ ਹਰੇਕ ਪ੍ਰਕਾਰ ਦੇ ਆਪਾਂ ਡੀਲ ਕਰੀਦੇ ਆ, ਬਟ ਆਪਾਂ ਫੋਕਸ ਜਿਹੜਾ ਹੈਗਾ ਉਹ housing loan, property loan, personal loan, business loan, education loan ਤੇ ਪ੍ਰੋਜੈਕਟ ਫੰਡਿੰਗ ਵਾਸਤੇ ਆਪਾਂ ਫੋਕਸ ਕਰੀਦਾ।
ਤੇ ਸਰ, ਤੁਸੀਂ ਕਿਹੜੇ ਕਿਹੜੇ ਬੈਂਕਸ ਦੇ ਨਾਲ ਤੁਸੀਂ ਐਸੋਸੀਏਟ ਹੋ?
ਮੈਡਮ, ਬੈਂਕਸ ਤਾਂ ਬਹੁਤ ਜ਼ਿਆਦਾ ਸਾਡੇ ਨਾਲ ਐਸੋਸੀਏਟਸ ਹੈ, ਹਰੇਕ ਬੈਂਕਸ ਨਾਲ ਸਾਡਾ ਟਾਈ ਅਪ ਹੈ ਔਰ ਤਕਰੀਬਨ ਹਰੇਕ ਬੈਂਕ 'ਤੇ ਸਾਡੇ ਕੋਲ ਲਾਇਸੈਂਸ ਹੈ। ਜੇ ਨੈਸ਼ਨਲਾਈਜ਼ ਬੈਂਕ ਵੀ ਸਾਡੇ ਕੋਲ ਹੈ, ਪ੍ਰਾਈਵੇਟ ਬੈਂਕਸ ਵੀ ਹੈ ਔਰ ਐਨ ਬੀ ਐਫ ਸੀਸ ਵੀ ਹੈਗੀਆਂ, non banking finance companies. Number of banks ਹੈ, ਉਹ ਲਿਸਟ ਬੜੀ ਲੰਬੀ ਚੌੜੀ ਹੈ, ਤਕਰੀਬਨ ਹਰੇਕ ਬੈਂਕ ਨਾਲ ਆਪਾਂ ਡੀਲ ਕਰੀਦਾ।
ਤੇ ਸਰ, ਤੁਸੀਂ ਕਿਹੜੀ ਕਿਹੜੀ ਲੋਕੇਸ਼ਨ ਦੇ ਵਿੱਚ ਲੋਨ ਪ੍ਰੋਵਾਈਡ ਕਰਦੇ ਹੋ?
ਲੋਕੇਸ਼ਨ ਮੈਡਮ, ਲੋਕੇਸ਼ਨ ਦਾ ਐਜ਼ it ਕੋਈ ਵਾਰ ਨਹੀਂ ਹੈ, ਆਪਾਂ ਜਿੱਥੇ ਚਾਹੀਏ ਕੰਮ ਕਰ ਸਕਦੇ ਹਾਂ, ਬਟ ਅਸੀਂ ਉਹੀ ਲੋਕੇਸ਼ਨ ਨੂੰ ਜ਼ਿਆਦਾ ਪ੍ਰੈਫਰ ਕਰਦੇ ਜਿੱਥੇ ਅਸੀਂ ਕਸਟਮਰ ਨੂੰ ਈਜ਼ੀਲੀ ਅਪਰੋਚ ਕਰ ਸਕਦੇ ਹਾਂ। ਐਗਜ਼ਾਮਪਲ, ਆਪਾਂ Dasuya ਕੰਮ ਕਰੀਦਾ, Dasuya ਸਰਾਊਂਡਿੰਗ ਵਿਲੇਜਸ ਵਗੈਰਾ ਜਿੰਨੇ ਵੀ ਹੈ, ਪਿੰਡ ਸ਼ਹਿਰ ਸਾਰੇ ਕਵਰ ਕਰੀਦੇ ਆ, ਮੁਕੇਰੀਆਂ ਦੇ ਪਿੰਡ ਸ਼ਹਿਰ ਸਾਰੇ ਕਵਰ ਕਰੀਦੇ ਆ, ਤਲਵਾੜਾ ਹੋ ਗਿਆ, ਤਲਵਾੜਾ ਦੇ ਪਿੰਡ ਸ਼ਹਿਰ ਸਾਰੇ ਕਵਰ ਕਰੀਦੇ ਆ, ਗੜਦੀਵਾਲ ਹੋ ਗਿਆ, ਟਾਂਡਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ ਤੇ ਈਵਨ ਪਠਾਨਕੋਟ, ਗੁਰਦਾਸਪੁਰ ਵੀ ਹੋਵੇ ਤਾਂ ਆਪਾਂ ਕਵਰ ਕਰ ਲਈਦਾ ਹੈ।
ਸਰ ਸਰ ਅਗਰ ਕਿਸੇ ਵੀ ਪਰਸਨ ਨੇ ਤੁਹਾਡੇ ਤੋਂ ਲੋਨ ਲੈਣਾ ਹੋਵੇ, ਉਹਦੇ ਲਈ ਟਰਮਸ ਐਂਡ ਕੰਡੀਸ਼ਨਸ ਕੀ ਹੋਣਗੀਆਂ?
ਮੈਡਮ, ਹਰੇਕ ਜੋ ਲੋਨ ਲਏਗਾ ਪਾਰਟੀ, ਜੇ ਹੋਮ ਲੋਨ ਲਏਗਾ ਉਹਦੀ ਅਲੱਗ ਟਰਮ ਐਂਡ ਕੰਡੀਸ਼ਨਸ ਹੈ, ਜੇ ਪ੍ਰਾਪਰਟੀ ਲੋਨ ਲਏਗਾ ਉਹਦਾ ਅਲੱਗ ਟਰਮ ਐਂਡ ਕੰਡੀਸ਼ਨ ਹੈ, ਐਜੂਕੇਸ਼ਨ ਲੋਨ ਦੀਆਂ ਅਲੱਗ ਟਰਮ ਐਂਡ ਕੰਡੀਸ਼ਨਸ ਹੈ। ਉਹ ਹਰੇਕ ਜੋ ਵੀ ਪ੍ਰੋਡਕਟ ਕਲਾਇੰਟਸ ਚੂਜ਼ ਕਰਦਾ ਹੈਗਾ, ਉਹ ਉੱਤੇ ਡਿਪੈਂਡ ਹੈ।
ਸਰ, ਲੋਕ ਬੈਂਕਸ ਛੱਡ ਕੇ ਤੁਹਾਡੇ ਕੋਲ ਲੋਨ ਲੈਣਾ ਕਿਉਂ ਪ੍ਰੈਫਰ ਕਰਨ?
ਮੈਡਮ, ਤੁਹਾਡਾ ਬੜਾ ਇੰਟਰਸਟਿਡ ਕੁਐਸਚਨ ਹੈ ਇਹ।
ਜੀ।
ਔਰ ਸਾਡਾ ਜਿਹੜਾ ਬਿਜ਼ਨਸ ਦਾ ਜਿਹੜਾ ਸੈਟਅਪ ਹੀ ਹੈ, ਜੋ ਬਿਜ਼ਨਸ ਦੀ ਇੰਸਟਾਲੇਸ਼ਨ ਹੀ ਹੈ, ਜੋ ਸਾਡਾ ਬਿਜ਼ਨਸ ਦਾ ਮੇਨ ਕਾਰਨ ਹੀ ਹੈ, ਉਹ ਤੁਹਾਡਾ ਇਸ ਕੁਐਸਚਨ 'ਚ ਕਲੀਅਰ ਹੋ ਜਾਊਗਾ।
ਵੀ ਲੋਕੀ ਬੈਂਕ ਹੈਗੇ ਆ, ਨੰਬਰ ਆਫ bank's ਹੈ, ਨੰਬਰ ਆਫ ਫਾਈਨਾਂਸ ਕੰਪਨੀਜ਼ ਹੈ, ਉਹ ਸਾਰੀ ਛੱਡ ਕੇ ਸਾਡੇ ਕੋਲ ਕਿਉਂ ਆਉਂਦੇ ਆ?
ਜੀ।
ਇਹਦਾ ਆਨਸਰ ਮੈਂ ਤੁਹਾਨੂੰ ਥੋੜ੍ਹਾ ਡਿਟੇਲ 'ਚ ਦਵਾਂਗਾ ਇਹ।
ਜੀ।
ਮੈਡਮ, ਅਸੀਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹਾਊਸਿੰਗ ਲੋਨ। ਹਾਊਸਿੰਗ ਲੋਨ ਦੇ ਰਿਗਾਰਡਿੰਗ ਜਦੋਂ ਅਸੀਂ ਕੋਈ ਕਲਾਇੰਟਸ ਕਲਾਇੰਟਸ ਜਿਹੜੇ ਸਾਡੇ ਹੈਗੇ, ਉਹ ਕਈ ਪ੍ਰਕਾਰ ਦੇ ਕਲਾਇੰਟਸ ਹੈ। ਕੁਝ ਕਲਾਇੰਟਸ ਕੇ ਬੜੇ ਹਾਇਰ ਟੈਕਸ ਪੇਈ ਹੈ, ਗਵਰਨਮੈਂਟ ਇੰਪਲਾਈਜ਼ ਹੈ, ਅਸੀਂ ਉਹਨਾਂ ਨੂੰ ਬੈਸਟ ਤੇ ਕੰਪੀਟੀਟਿਵ ਰੇਟ ਆਫ ਇੰਟਰਸਟ ਦੇਵਾਂਗੇ। ਔਰ ਕਈ ਸਾਡੇ ਕਲਾਇੰਟਸ ਹੈ, ਨਾਰਮਲ ਕਲਾਇੰਟਸ ਹੈ, ਉਹ ਕਲਾਇੰਟਸ ਨਾ ਉਹਨਾਂ ਦੀ ਆਈਟੀਆਰਸ ਹੈ, ਨਾ ਉਹਨਾਂ ਦੀ ਬੈਂਕਿੰਗ ਹੈ। ਆਪਾਂ ਉਹਨਾਂ ਦਾ ਬਿਜ਼ਨਸ ਸੈਟਅਪ ਦੇਖ ਕੇ, ਮੌਕੇ ਦਾ ਉਹਨਾਂ ਦਾ ਬਿਜ਼ਨਸ ਸੈਟਅਪ ਦੇਖ ਕੇ ਅਸੀਂ ਉਹਨਾਂ ਨੂੰ ਵੀ ਫੰਡਿੰਗ ਦੇ ਦਿੱਤੀ ਹੈ।
ਜੀ।
ਹੁਣ ਜੇ ਆਪਾਂ ਕੀ ਸਰਕਾਰੀ bank's ਦੀ ਗੱਲ ਕਰੀਏ ਤੇ ਜੇ ਅਸੀਂ ਹੋਮ ਲੋਨ ਲੈਣਾ ਜਾਂ ਆਪਾਂ ਪਲੋਟ ਪਰਚੇਜ਼ ਕਰਨ ਵਾਸਤੇ ਲੋਨ ਲੈਣਾ, ਤੇ ਉਹ ਸਾਨੂੰ ਇਨਕਾਰ ਕਰ ਦੇਣਗੇ ਜੇ ਸਾਡੇ ਕੋਲ ਨਾ ਰਿਟਰਨ ਹੈਗੀਆਂ ਤੇ ਨਾ ਹੀ ਬੈਂਕ ਸਟੇਟਮੈਂਟ ਅੱਛੀ ਹੈ। ਬਟ ਅਸੀਂ ਉਹ ਵੀ ਲੋਨ ਆਫਰ ਕਰ ਦਿਆਂਗੇ ਜੇ ਕਿਸੇ ਪਾਰਟੀ ਕੋਲੋਂ ਬਿਜ਼ਨਸ ਮੌਕੇ ਦਾ ਅੱਛਾ ਹੈਗਾ, ਬਟ ਰਿਟਰਨਾਂ ਵੀ ਨਹੀਂ ਹੈ, ਬੈਂਕਿੰਗ ਵੀ ਨਹੀਂ ਹੈ, ਬੈਂਕਿੰਗ ਹੈਬਿਟ ਕਲਾਇੰਟਸ ਦੀ ਨਹੀਂ ਹੈ, ਤੇ ਆਪਾਂ ਤਾਂ ਹੀ ਫੰਡਿੰਗ ਨੂੰ ਦੇਵਾਂਗੇ। ਬਾਕੀ ਜਿਹੜੇ ਹਾਈ ਟੈਕਸ ਪੇਈ ਹੈ, ਅਸੀਂ ਇਹਨਾਂ ਨੂੰ ਬੈਸਟ ਬਾਰਗੇਨਿੰਗ ਕਰਕੇ best rate of interest provide ਕਰਾਂਗੇ। ਇੱਕ ਕੰਮ ਆ ਗਿਆ ਤੁਹਾਡਾ ਇਹ ਰੇਟ ਆਫ ਇੰਟਰਸਟ ਵਾਸਤੇ। ਦੂਸਰਾ ਕੁਐਸਚਨ ਆ ਗਿਆ, ਜਦੋਂ ਅਸੀਂ ਬੈਂਕ ਚੋਂ, ਕਿਸੇ ਵੀ ਸਰਕਾਰੀ ਬੈਂਕ ਚੋਂ ਅਸੀਂ ਹੋਮ ਪਰਚੇਜ਼ ਵਾਸਤੇ ਜਾਂ ਪਲੋਟ ਪਰਚੇਜ਼ ਕਰਨ ਵਾਸਤੇ ਜਾਂ ਕਮਰਸ਼ੀਅਲ ਪ੍ਰਾਪਰਟੀ ਪਰਚੇਜ਼ ਕਰਨ ਵਾਸਤੇ, ਕਮਰਸ਼ੀਅਲ ਪ੍ਰਾਪਰਟੀ ਮੈਂ ਕਹਿ ਰਿਹਾ, ਉਹ ਪਰਚੇਜ਼ ਕਰਨ ਵਾਸਤੇ ਕਸਟਮਰ ਬੈਂਕ ਤੋਂ ਲੋਨ ਅਪਲਾਈ ਕਰਦਾ, ਸਪੈਸ਼ਲੀ ਨੈਸ਼ਨਲਾਈਜ਼ਡ ਬੈਂਕ ਦੀ ਮੈਂ ਗੱਲ ਕਰ ਰਿਹਾ।
ਜੀ।
ਤੇ ਇਹਦੇ ਵਿੱਚੋਂ ਜੇ ਇੱਕ ਐਗਜ਼ਾਮਪਲ ਦਿੰਦਾ ਮੈਂ ਤੁਹਾਨੂੰ, ਜੇ ਕਿਸੇ ਕਸਟਮਰ ਨੇ ਪੰਜਾਹ ਲੱਖ ਦਾ ਲੋਨ ਲੈਣਾ ਤੇ ਉਹਨੂੰ ਸੱਠ ਲੱਖ ਦੀ ਰਜਿਸਟਰੀ ਕਰਾਉਣੀ ਪੈਣੀ ਹੈ, ਸੱਠ ਲੱਖ ਦੀ, ਜਿਹਦੀ ਦੀ ਰੈਵਨਿਊ ਕੋਸਟ ਤਕਰੀਬਨ ਪੰਜ ਤੋਂ ਛੇ ਲੱਖ ਰੁਪਏ ਆ ਜਾਣੀ ਹੈ। ਪੰਜ ਅੱਠ ਤੋਂ ਦਸ ਪਰਸੈਂਟ ਸਟੈਂਪ ਪੇਪਰ ਦੇ ਪੇਪਰ ਲੱਗ ਜਾਂਦੇ ਆ। ਤੇ ਪੰਜਾਹ ਲੱਖ ਦੇ ਲੋਨ ਲੈਣ ਲਈ, ਖਰੀਦਣ ਵਾਸਤੇ, ਪੰਜਾਹ ਲੱਖ ਦੀ ਕੋਠੀ ਖਰੀਦਣ ਲਈ, ਪੰਜਾਹ ਲੱਖ ਦਾ ਪਲੋਟ ਖਰੀਦਣ ਵਾਸਤੇ ਜਾਂ ਪੰਜਾਹ ਲੱਖ ਦੀ ਕਮਰਸ਼ੀਅਲ ਪ੍ਰਾਪਰਟੀ ਖਰੀਦਣ ਵਾਸਤੇ ਕਸਟਮਰ ਨੂੰ ਸੱਠ ਲੱਖ ਦੀ ਰਜਿਸਟਰੀ ਕਰਾਉਣੀ ਪੈਣੀ ਹੈ। ਬਟ ਸਾਡੇ ਕੋਲ ਇਹੋ ਜਿਹੀ ਸਕੀਮਸ ਹੈ ਜਾਂ ਇਹੋ ਜਿਹੇ ਸਿਸਟਮਸ ਹੈਗੇ ਆ, ਜੇ ਤੁਸੀਂ ਪੱਚੀ ਲੱਖ ਦੀ ਵੀ ਰਜਿਸਟਰੀ ਕਰਾ ਲੋਗੇ, ਦੁਬਾਰਾ ਬੋਲਦਾ, ਪੱਚੀ ਲੱਖ ਦੀ ਵੀ ਰਜਿਸਟਰੀ ਕਰਾ ਲੋਗੇ ਤਾਂ ਵੀ ਅਸੀਂ ਪੈਸੇ ਜਿਹੜੇ ਹੈਗੇ ਤੁਹਾਨੂੰ ਪੰਜਾਹ ਲੱਖ ਦਾ ਲੋਨ ਦੇ ਦਿਆਂਗੇ। ਤੀਸਰਾ ਮੈਡਮ, ਤੁਸੀਂ ਅਕਸਰ ਲੋਕਾਂ ਨੂੰ ਦੇਖਿਆ ਹੋਏਗਾ ਵੀ ਜਿਹੜਾ ਵੇਚਣ ਵਾਲਾ ਹੈਗਾ, ਉਹ ਹਾਇਰ ਸਾਈਡ ਤੇ ਰਜਿਸਟਰੀ ਨਹੀਂ ਕਰਵਾਉਂਦਾ।
ਜੀ।
ਕਸਟਮਰ ਕਹਿੰਦਾ ਮੇਰੀ ਡੀਲ ਤੁਹਾਡੇ ਨਾਲ ਹੈ ਇੱਕ ਕਰੋੜ ਦੀ, ਬਟ ਮੈਂ ਰਜਿਸਟਰੀ ਪੰਜਾਹ ਲੱਖ ਦੀ ਕਰਵਾਉਣੀ ਹੈ।
ਉਹਨੂੰ ਉਹਦੇ ਕੋਈ ਵਾਈਟ ਦੀ ਪ੍ਰੋਬਲਮ ਆਉਂਦੀ ਹੋਏਗੀ ਉਹਨੂੰ ਜਾਂ ਕੋਈ ਕੈਪੀਟਲ ਗੇਨ ਆਉਂਦਾ ਹੋਏਗਾ। ਤੇ ਈਵਨ ਜੇ ਕਿਸੇ ਕਸਟਮਰ ਨੇ ਇੱਕ ਕਰੋੜ ਦਾ ਲੋਨ, ਇੱਕ ਕਰੋੜ ਦੀ ਡੀਲ ਕੀਤੀ ਪਈ ਹੈ, ਉਹ ਕਸਟਮਰ ਸਾਨੂੰ ਚਾਲੀ ਲੱਖ ਦੀ ਵੀ ਰਜਿਸਟਰੀ ਕਰਾ ਦਿਓ, ਅਸੀਂ ਫਿਰ ਵੀ ਬੰਦੇ ਨੂੰ ਜਿੰਨੀ ਬੰਦੇ ਦੀ ਡਿਮਾਂਡ ਹੈ, ਕਰੋੜ ਅੱਸੀ ਲੱਖ, ਨੱਬੇ ਲੱਖ, ਆਪਾਂ ਲੋਨ ਫਿਰ ਵੀ ਦੇ ਦਿਆਂਗੇ। ਕੁਝ ਪੇਮੈਂਟ ਅਸੀਂ ਉਸ ਸੇਲ ਡੀਡ 'ਚ ਸ਼ੋਅ ਕਰਾਂਗੇ ਜੋ ਕਿ ਉਹਦੇ ਮਾਲਕ ਜੋ ਵੇਚਣ ਵਾਲਾ ਉਹਦੇ ਨਾਮ ਤੇ ਹੋਏਗੀ, ਔਰ ਕੁਝ ਇਨਕਮ ਜਿਹੜੀ ਹੈ ਅਸੀਂ ਆਪਣੇ ਬੋਰੋਅਰ ਜਿਨ੍ਹਾਂ ਨੇ ਲੋਨ ਲੈਣਾ ਹੈਗਾ ਉਹਨਾਂ ਦੇ ਅਕਾਊਂਟ 'ਚ ਪੈਸੇ ਸ਼ਿਫਟ ਕਰ ਦਿਆਂਗੇ। ਮੀਨਸ ਜਦੋਂ ਅਸੀਂ ਰਜਿਸਟਰੀ ਸੇਲ ਡੀਡ ਐਗਜ਼ੀਕਿਊਟ ਕਰਨੀ ਹੈ, ਉਸ ਟਾਈਮ ਤੇ ਅਸੀਂ ਦੋ ਚੈੱਕ ਬਣਾਵਾਂਗੇ। ਪਹਿਲਾ ਚੈੱਕ ਅਸੀਂ ਸੈਲਰ ਦੇ ਨਾਮ ਤੇ ਬਣਾਵਾਂਗੇ ਜਿਹਨੇ ਸਾਨੂੰ ਰਜਿਸਟਰੀ ਕਰਕੇ ਦੇਣੀ ਹੈ। ਦੂਸਰਾ ਚੈੱਕ ਅਸੀਂ ਜਿਹੜਾ ਸਾਡਾ ਕਸਟਮਰ ਉਹਦੇ ਨਾਮ ਤੇ ਬਣਾਵਾਂਗੇ। ਉਹ ਆਪਣੇ ਪੈਸੇ ਕਢਾ ਕੇ ਕਸਟਮਰ ਨੂੰ ਦੇ ਦੂਗਾ, ਆਪਣੇ ਸੈਲਰ ਨੂੰ ਦੇ ਦੂਗਾ ਜਿੱਥੋਂ ਪ੍ਰਾਪਰਟੀ ਪਰਚੇਜ਼ ਕਰੇਗੀ। ਇਹ ਵੀ ਇੱਕ ਰੀਜ਼ਨ ਹੈ ਜਿਹਦੇ ਕੋਲ ਸਾਡੇ ਕੋਲ ਕਲਾਇੰਟਸ ਸਾਡੇ ਕੋਲ ਆਉਂਦੇ ਆ, ਔਰ ਇਹ ਸਰਵਿਸਿਜ਼ ਜਿਹੜੀ ਹੈ ਨੈਸ਼ਨਲਾਈਜ਼ ਬੈਂਕ 'ਚ ਤਾਂ ਪੋਸੀਬਲ ਨਹੀਂ ਹੈ। ਇਹੋ ਜਿਹੇ ਕਈ ਪਲੱਸ ਮਾਈਨਸ ਪੁਆਇੰਟ ਹੈ ਜਿਹਦੇ ਅਸੀਂ ਕਸਟਮਰ ਨੂੰ ਬੈਸਟ ਕੰਸਲਟੈਂਸੀ ਦੇ ਕੇ ਉਹਨੂੰ ਆਪਾਂ ਕਰਵਾ ਦਈਦੀ ਹੈ। ਉਸ ਤੋਂ ਬਾਅਦ ਹੁਣ ਜਦ ਆਪਾਂ ਹੋਮ ਲੋਨ ਜਾਂ ਪ੍ਰਾਪਰਟੀ ਲੋਨ ਜਾਂ ਬਿਜ਼ਨਸ ਲੋਨ ਲੈਂਦੇ ਆ ਇਹ, ਤੇ bank's ਵਿੱਚ bank's ਇੱਕ ਲਿਸਟ ਦੇ ਦੇਗਾ ਤੁਹਾਨੂੰ।
ਜੀ।
ਤੁਹਾਨੂੰ ਲਿਸਟ ਦੇ ਦੇਊਗਾ ਕਿ ਤੁਹਾਡੇ ਆਹ ਡਾਕੂਮੈਂਟਸ ਮੈਨੂੰ ਚਾਹੀਦੇ ਆ। ਔਰ ਜਦੋਂ ਕਸਟਮਰ ਸਾਡੇ ਕੋਲ ਆਏਗਾ, ਅਸੀਂ ਉਹਦੇ ਕੋਲ ਬੇਸਿਕ ਡਾਕੂਮੈਂਟ ਲਵਾਂਗੇ, ਬਾਕੀ ਉਹਨੂੰ ਕਵਾਂਗੇ ਵੀ ਤੁਹਾਡਾ ਸੀਏ ਕੌਣ ਹੈ। ਅਸੀਂ ਉਹਦੇ ਕੋਲ ਸੀਏ ਕੋਲ ਜਾ ਕੇ ਉਹਦੇ ਫਾਈਨੈਂਸ਼ੀਅਲ ਡਾਕੂਮੈਂਟ ਲੈ ਕੇ ਆ ਜਾਵਾਂਗੇ। ਉਸ ਤੋਂ ਬਾਅਦ ਪਟਵਾਰੀ ਕੋਲ ਜਾਵਾਂਗੇ, ਪਟਵਾਰੀ ਕੋਲ ਉਹਦੀ ਫਰਦਾਂ, ਤਹਿਸੀਲ ਦੇ ਜਿਹੜੇ ਵੀ ਕੰਮ ਹੈ ਉਹ ਅਸੀਂ ਕੰਮ ਕਰਵਾ ਕੇ ਦੇਵਾਂਗੇ। ਉਸ ਤੋਂ ਬਾਅਦ ਜਦੋਂ ਵਕੀਲ ਦੀ ਲੀਗਲ ਰਿਪੋਰਟ ਬਣਾਉਣੀ ਹੈ, ਸਾਡੇ ਲੜਕੇ ਸਾਡੇ ਰਿਪਰੈਜ਼ੈਂਟੇਟਿਵ ਹੈਗੇ ਆ, ਉਹ ਵਕੀਲ ਕੋਲ ਜਾਣਗੇ, ਉਹਦੇ ਬਿਹਾਫ ਤੇ ਲੀਗਲ ਰਿਪੋਰਟ ਬਣਾ ਕੇ ਲਿਆਉਣਗੇ। ਉਸ ਤੋਂ ਬਾਅਦ ਉਹਦੀ ਪ੍ਰਾਪਰਟੀ ਦੀ ਵੈਲਿਊਏਸ਼ਨ ਵੀ ਕਰਵਾਉਣਗੇ, ਸਾਰੇ ਕੰਮ ਕਰਾਉਣ 'ਚ ਪ੍ਰੋਪਰ ਅਸਿਸਟ ਕਰਨਗੇ ਔਰ ਲੋਨ ਨੂੰ ਸੈਂਕਸ਼ਨ ਕਰਾਉਣਗੇ।
ਓਕੇ।
ਜਦੋਂ ਲੋਨ ਸੈਂਕਸ਼ਨ ਹੋ ਜਾਊਗਾ, ਜਦੋਂ ਲੋਨ ਸੈਂਕਸ਼ਨ ਹੋ ਜਾਊਗਾ, ਕਸਟਮਰ ਬੈਂਕ ਜਾਏਗਾ ਔਰ ਬੈਂਕ ਜਾ ਕੇ ਆਪਣੇ ਲੀਗਲ ਫਾਰਮੈਲਿਟੀ ਪੂਰੀ ਕਰੇਗਾ, ਆਪਣੀ ਓਰੀਜਨਲ ਰਜਿਸਟਰੀ ਸਬਮਿਟ ਕਰੇਗਾ ਔਰ ਆਪਣੇ ਜੋ ਵੀ ਓਰੀਜਨਲ ਰਜਿਸਟਰੀ ਨਾਲ ਹੋਰ ਵੀ ਲੀਗਲ ਡਾਕੂਮੈਂਟਸ ਹੈ ਉਹ ਬੈਂਕ ਵਿੱਚ ਜਾ ਕੇ ਜਾਂ ਬ੍ਰਾਂਚ ਮੈਨੇਜਰ ਕਿਸੇ ਵੀ ਬੈਂਕ ਦਾ ਸਾਡੇ ਆਫਿਸ ਆ ਜਾਊਗਾ, ਉਹ ਆਪਣੇ ਪ੍ਰੈਜ਼ੈਂਸ ਵਿੱਚ ਜੋ ਵੀ ਲੀਗਲ ਫਾਰਮੈਲਿਟੀਜ਼ ਹੈ ਉਹ ਪੂਰੀ ਕਰਾਏਗਾ, ਤੇ ਜਾਂ ਉਹ ਕਸਟਮਰ ਦੇ ਘਰ ਜਾ ਕੇ, ਕਸਟਮਰ ਦੇ ਆਫਿਸ ਜਾ ਕੇ ਉਹ ਸਾਰੇ ਡਾਕੂਮੈਂਟਸ ਲੀਗਲ ਫਾਰਮੈਲਿਟੀ ਪੂਰੀ ਕਰੂਗਾ, ਉਹਦੇ ਕੋਲ ਰਜਿਸਟਰੀ ਰਿਸੀਵ ਕਰੇਗਾ।
ਜੀ। ਜੀ।
ਰਜਿਸਟਰੀ ਕਰਨ ਤੋਂ ਬਾਅਦ ਉਹਨੂੰ ਪ੍ਰੋਪਰ ਉਹਦੀ ਰਿਸੀਵਿੰਗ ਦੇਗਾ।
ਤੇ ਸਾਰਾ ਕੰਮ ਪ੍ਰੋਸੈਸ ਆਪਾਂ ਸਾਰੀ ਡੋਰ ਸਟੈਪ ਸਰਵਿਸਿਜ਼, ਕੋਈ ਵੀ ਕਸਟਮਰ ਜੇ ਕੋਈ ਆਏਗਾ, ਉਹਨੂੰ ਆਪਾਂ ਘਰ ਬੈਠੇ ਹੀ ਉਹ ਸਾਰੀ ਸਰਵਿਸਿਜ਼ ਉਹਦੇ ਪ੍ਰੋਵਾਈਡ ਕਰੇਗੀ। ਉਹਨੂੰ ਕਿਤੇ ਵੀ ਬੈਂਕ 'ਚ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਹੈ।
Okay sir.
Home loan ਤੋਂ ਇਲਾਵਾ ਪ੍ਰਾਪਰਟੀ ਲੋਨ ਬਾਰੇ ਆਪਾਂ ਗੱਲ ਕਰਦੇ ਹਾਂ। ਪ੍ਰਾਪਰਟੀ ਲੋਨ ਦੀ ਗੱਲ ਆਪਾਂ ਵੀ ਡਿਟੇਲ 'ਚ ਕਰਦੇ ਹਾਂ। ਮੋਸਟਲੀ ਜਿਹੜੇ ਬੈਂਕਸ, ਪ੍ਰਾਈਵੇਟ ਬੈਂਕਸ ਜਾਂ ਨੈਸ਼ਨਲਾਈਜ਼ ਬੈਂਕਸ ਔਰ ਈਵਨ ਇਹ ਕੁਝ N B F Cs loan against property ਕਰਦੀ ਹੈ, ਉਹ ਸਿਟੀ ਵਾਲੀ ਪ੍ਰਾਪਰਟੀ ਦੇਖਦੀ ਹੈ, ਅਰਬਨ ਪ੍ਰਾਪਰਟੀ ਦੇਖਦੀ ਹੈ ਵੀ ਜੇ ਤੁਹਾਡੀ ਪ੍ਰਾਪਰਟੀ ਜਿਹੜੀ ਹੈ ਵਿਦਇਨ ਕਾਰਪੋਰੇਸ਼ਨ ਹੈ, ਆਪਾਂ ਉੱਤੇ ਫੰਡਿੰਗ ਕਰਾਂਗੇ। ਬਟ ਜੇ ਕੋਈ ਕਸਟਮਰ ਸਾਡੇ ਕੋਲ ਅਪਰੋਚ ਕਰਦਾ, ਸਾਡੇ ਕੋਲ ਇਹੋ ਜਿਹੀ ਸਕੀਮਸ, ਇਹੋ ਜਿਹੇ ਬੈਂਕਸ ਵੀ ਹੈ ਜਿਹੜੇ ਲੋਨ ਪਿੰਡ ਵਿੱਚ ਵੀ ਕਰਦੇ ਆ ਪ੍ਰਾਪਰਟੀ ਲੋਨ ਦਾ। ਔਰ ਮੋਸਟਲੀ ਜਿਹੜੇ ਬੈਂਕਸ ਗੇ, ਉਹ ਹੋਮ ਉਹ ਪ੍ਰਾਪਰਟੀ ਲੋਨ ਸੱਤ ਸਾਲ ਜਾਂ ਦਸ ਸਾਲ ਲਈ ਕਰਦੇ ਆ। ਬਟ ਜੇ ਕਲਾਇੰਟ ਸਾਨੂੰ ਅਪਰੋਚ ਕਰਦਾ ਜਾਂ ਸਾਡੇ ਕੋਲ ਇਹੋ ਜਿਹੇ ਬੈਂਕਸ ਵੀ ਹੈ, ਇਹੋ ਜਿਹੇ ਬੈਂਕ ਸਾਡੇ ਕੋਲ bank's ਦੀ ਬਾਸਕਟ ਹੀ ਹੈ ਬੇਸਿਕਲੀ, ਲੋਨ ਤਾਂ ਸਾਰਾ ਬੈਂਕਸ ਨੇ ਕਰਨਾ। ਸਾਡੇ ਕੋਲ ਇਹੋ ਜਿਹੇ ਬੈਂਕਸ ਵੀ ਹੈ ਜਿਹੜਾ ਲੋਨ ਪੰਦਰਾਂ ਸਾਲ ਜਾਂ ਈਵਨ ਵੀਹ ਸਾਲ ਲਈ ਵੀ ਕਰ ਦਿੰਦੇ ਆ। ਵੀਹ ਸਾਲ ਵਾਸਤੇ ਵੀ ਲੋਨ ਅਗੇਂਸਟ ਪ੍ਰਾਪਰਟੀ ਲਈ ਫੰਡਿੰਗ ਦੇ ਦਿੰਦੇ ਆ, ਜਿਹਦੀ ਕਿਸ਼ਤ ਬੜੀ ਛੋਟੀ ਬਣ ਜਾਂਦੀ ਹੈ ਔਰ ਕਸਟਮਰ ਨੂੰ ਫੰਡ ਮੈਕਸਿਮਮ ਮਿਲ ਜਾਂਦਾ। ਇਸ ਤੋਂ ਇਲਾਵਾ ਮੈਡਮ, ਜਦੋਂ ਆਪਾਂ ਹੋਮ ਲੋਨ ਜਾਂ ਪ੍ਰਾਪਰਟੀ ਲੋਨ ਲੈਂਦੇ ਆ ਤੇ ਮੈਕਸਿਮਮ ਬੈਂਕਸ ਡਿਮਾਂਡ ਕਰਦੇ ਆ ਵੀ ਤੁਸੀਂ ਆਪਣਾ ਨਕਸ਼ਾ ਵੀ ਪਾਸ ਕਰਾ ਕੇ ਲਿਆਓ। ਕਈਆਂ ਦੀ ਪੁਰਾਣੀ ਬਿਲਡਿੰਗਸ ਬਣੀ ਪਈ ਹੈ, ਨਕਸ਼ਾ ਪਾਸ ਨਹੀਂ ਹੁੰਦਾ ਉਹਨਾਂ ਦਾ, ਜਾਂ ਨਕਸ਼ਾ ਪਾਸ ਉਸ ਟਾਈਮ ਤੇ ਨਹੀਂ ਕਰਾਇਆ ਹੋਏਗਾ ਉਹਨਾਂ ਨੇ। ਪਹਿਲੋਂ ਪ੍ਰਾਪਰਟੀ ਗ੍ਰਾਮ ਪੰਚਾਇਤ ਵਿੱਚ ਹੋਏਗੀ, ਹੁਣ ਵਿਦਇਨ ਕਾਰਪੋਰੇਸ਼ਨ ਵੀ ਆ ਗਈ ਹੈ। ਤੇ ਜੇ ਕਸਟਮਰ ਦਾ ਸੇਲ ਡੀਡ ਠੀਕ ਹੈ, ਉਹਦਾ ਟਾਈਟਲ ਕਲੀਅਰ ਹੈ ਤੇ ਨਕਸ਼ਾ ਨਹੀਂ ਹੈ, ਤੇ ਅਸੀਂ ਤਾਂ ਵੀ ਲੋਨ ਦੇ ਦਈਦਾ। ਇਸ ਤੋਂ ਇਲਾਵਾ ਮੈਡਮ, ਹੋਮ ਲੋਨ ਜਾਂ ਪ੍ਰਾਪਰਟੀ ਲੋਨ ਹੈ, ਹਰੇਕ ਬੈਂਕ ਤੇਰਾਂ ਸਾਲ ਜਾਂ ਤੀਹ ਸਾਲ ਦੀ ਚੇਨ ਲੈਂਦੀ ਹੈ। ਜੇ ਕਿਸੇ ਕਲਾਇੰਟਸ ਦੀ ਉਹ ਚੇਨ ਕਲੀਅਰ ਨਹੀਂ ਹੁੰਦੀ, ਤੇਰਾਂ ਸਾਲ ਦੇ ਉਹਦੇ ਪ੍ਰਾਪਰਟੀ ਪੇਪਰ ਨਹੀਂ ਮਿਲਦੇ, ਉਹਦੇ ਉਹਦੇ ਵਿੱਚ ਕੁਝ ਸੇਲ ਡੀਡ ਮਿਸ ਹੋ ਗਈਆਂ, ਤੇ ਅਸੀਂ ਉਹਦੀ ਅਪਰੂਵਲ ਵੀ ਲੈ ਲਈਦੀ ਹੈ। ਮੋਸਟਲੀ ਤੁਸੀਂ ਦੇਖਿਆ ਹੋਏਗਾ ਵੀ ਕਈ ਪ੍ਰਾਪਰਟੀਆਂ ਹੈ ਜਿਨ੍ਹਾਂ ਦੇ ਕਈ ਲੋਨ ਰਿਜੈਕਟ ਹੋਏ ਪਏ ਬੈਂਕਾਂ ਚੋਂ, ਉਹਨਾਂ ਦੇ ਪਿਛਲੀ ਪ੍ਰਾਪਰਟੀ ਦੀ ਚੇਨ ਨਹੀਂ ਕਲੀਅਰ ਹੋਈ। ਬਟ ਸਾਡੇ ਕੋਲ ਇਹੋ ਜਿਹੇ ਬੈਂਕਸ ਵੀ ਹੈ ਜਿਹਦੀ ਇਸ ਲਈ ਅਪਰੂਵਲ ਦੇ ਦਿੰਦੇ ਆ ਵੀ ਜੇ ਚੇਨ ਮਿਸ ਹੈ। ਕਈ ਮੈਡਮ ਤੁਸੀਂ ਦੇਖਿਆ ਹੋਣਾ, ਹੋਮ ਲੋਨ ਜਾਂ ਪ੍ਰਾਪਰਟੀ ਲੋਨ ਉਹ ਲਿਖ- ਹੈਗੀ ਜਿਨ੍ਹਾਂ ਦੀ ਰੈਵਨਿਊ ਰਿਕਾਰਡ ਨਹੀਂ ਹੈ, ਜਾਂ ਜਿਹਨੂੰ ਅਸੀਂ ਰੈੱਡ ਲਾਈਨ ਕਹਿੰਦੇ ਆ।
ਜੀ।
ਬਟ ਪ੍ਰਾਪਰਟੀ ਜਿਹੜੀ ਉਹ ਮਿਊਨਿਸਪਲ ਵਿੱਚ ਹੈ, ਮਿਊਨਿਸਪਲ ਕਾਰਪੋਰੇਸ਼ਨ ਦੀ ਹਦੂਦ ਦੇ ਅੰਦਰ ਹੈ, ਤੇ ਅਸੀਂ ਉਹਦੀ ਰਜਿਸਟਰੀ ਆਪਣੇ ਕੋਲ ਰੱਖ ਕੇ ਉਸ ਕਲਾਇੰਟਸ ਨੂੰ ਵੀ ਫੰਡਿੰਗ ਦੇ ਦਈਦੀ ਹੈ।
ਔਰ ਮੋਸਟਲੀ ਕਈ ਕਲਾਇੰਟ ਸਾਡੇ ਇਹੋ ਜਿਹੇ ਹੈ ਜਿਹੜੇ ਸਾਡੇ ਕੋਲ ਅਪਰੋਚ ਕਰਦੇ ਆ ਵੀ ਸਾਨੂੰ ਸੱਚ ਐਂਡ ਸੱਚ ਬੈਂਕ ਨੇ ਲੋਨ ਨਹੀਂ ਦਿੱਤਾ, because ਸਾਡੀ ਜਿਹੜੀ ਰਜਿਸਟਰੀ ਹੈ ਉਹ ਲਾਲ ਲਕੀਰ ਵਿੱਚ ਆਉਂਦੀ ਹੈ, ਉਹਦਾ ਕੋਈ ਫਰਦਾ ਨਹੀਂ ਹੈ। ਮਤਲਬ ਸਾਡੇ ਕੋਲ ਇਹੋ ਜਿਹਾ ਕੋਈ ਵਾਰ ਨਹੀਂ ਹੈ। ਜੇ ਪ੍ਰੋਪਰਟੀ ਉਹਦੀ ਸੇਲ ਡੀਡ ਪ੍ਰੋਪਰ ਹੋਈ ਆ, ਉਹ ਸ਼ਹਿਰ ਵਿੱਚ ਹੈਗੀ ਹੈ ਤੇ ਉਹਦੇ ਕੋਲ ਫਰਦਾ ਨਹੀਂ ਵੀ ਹੈ, ਤਾਂ ਆਪਾਂ ਰਜਿਸਟਰੀ ਨੂੰ ਮੋਰਗੇਜ ਕਰਕੇ ਉਹਦਾ ਤੇਰਾਂ ਸਾਲ ਦਾ ਪਰ ਕੋਰਟ ਲੈ ਕੇ ਲੋਨ ਕਰ ਦਈਦਾ। ਹੋਮ ਲੋਨ ਵੀ ਹੋ ਗਿਆ, ਕਮਰਸ਼ੀਅਲ ਪ੍ਰਾਪਰਟੀ ਲੋਨ ਵੀ ਹੋ ਗਿਆ, ਕਮਰਸ਼ੀਅਲ ਪ੍ਰਾਪਰਟੀ ਪਰਚੇਜ਼ ਵੀ ਹੋ ਗਿਆ, ਪ੍ਰਾਪਰਟੀ ਲੋਨ ਵੀ ਹੋ ਗਿਆ, ਪਰਸਨਲ ਲੋਨ ਪਰਸਨਲ ਲੋਨ ਵੀ ਅਸੀਂ ਆਪਣੇ ਕਲਾਇੰਟਸ ਨੂੰ ਬੜੇ ਅੱਛੇ ਰੇਟ ਆਫ ਇੰਟਰਸਟ 'ਤੇ ਦਵਾਈਦੇ ਆ। ਔਰ ਬਿਜ਼ਨਸ ਲੋਨ ਦੀ ਗੱਲ ਕਰੀਏ, ਬਿਜ਼ਨਸ ਲੋਨ ਜੇ ਤੇ I T R ਅੱਛੀ ਹੈ ਬੰਦੇ ਦੀ, ਬੈਂਕ ਸਟੇਟਮੈਂਟ ਅੱਛੀ ਹੈ, ਫਿਰ ਤਾਂ ਬਹੁਤ ਵਧੀਆ ਸਾਰੇ ਬੈਂਕ ਲੋਨ ਦੇ ਦਿੰਦੇ ਆ। ਈਵਨ ਸਾਡੇ ਕੋਲ ਕਈ ਹੈ, I T R ਉਹਦੀ ਬਹੁਤ ਛੋਟੀ ਹੈ, ਬਟ ਬੰਦੇ ਦੀ ਬੈਂਕ ਸਟੇਟਮੈਂਟ ਬੜੀ ਅੱਛੀ ਹੈ, ਮੌਕੇ ਦਾ ਬਿਜ਼ਨਸ ਬੜਾ ਅੱਛਾ ਹੈਗਾ ਔਰ ਆਪਾਂ ਉਹਨੂੰ ਦੇਖ ਕੇ ਫੰਡਿੰਗ ਕਰ ਦਈਦੀ ਹੈ। ਅਸੀਂ ਕੋਈ ਵੀ ਲੋਨ ਕਰਨਾ ਹੋਵੇ, ਸਾਡੇ ਲਈ ਲੋਨ ਕਰਾਉਣ ਦੇ ਬੜੇ ਜ਼ਰੀਏ ਹੈ। ਸਾਡਾ ਸਿਰਫ ਇਨਕਮ ਟੈਕਸ ਰਿਟਰਨ ਜਾਂ ਉਹਦੀ ਸੈਲਰੀ ਸਲਿੱਪ ਤੋਂ ਇਲਾਵਾ ਅਸੀਂ ਬੰਦੇ ਦੀ ਉਹਦੀ ਪੁਰਾਣੀ ਲੋਨ ਦੀ ਹਿਸਟਰੀ ਦੇਖੀ ਦੀ ਆ, ਉਹਨੇ ਪੁਰਾਣੇ ਲੋਨ ਕਿਸ ਤਰੀਕੇ ਨਾਲ ਪੇ ਕੀਤੇ ਆ, ਉਹਦੇ ਬਿਹਾਫ 'ਤੇ ਵੀ ਲੋਨ ਦੀ ਫੰਡਿੰਗ ਕਰਵਾ ਦਈਦੀ ਹੈ। ਕਸਟਮਰ ਉਹਦੀ ਬੈਂਕ ਸਟੇਟਮੈਂਟ ਅੱਛੀ ਹੈ, ਬੈਂਕ ਸਟੇਟਮੈਂਟ ਬੈਂਕ ਸਟੇਟਮੈਂਟ ਉਹਦੀ ਸਟਰੋਂਗ ਹੈ, ਨੰਬਰ ਆਫ ਟ੍ਰਾਂਜੈਕਸ਼ਨਸ ਹੈਗੀਆਂ, ਬਿਜ਼ਨਸ ਸਾਰਾ ਪਤਾ ਲੱਗ ਜਾਂਦਾ ਵੀ ਉਹਦੀ ਬੈਂਕ 'ਚ ਕਿਸ ਤਰੀਕੇ ਨਾਲ ਚੱਲਦਾ ਪਿਆ ਹੈਗਾ। ਉਹਨੂੰ ਦੇਖ ਕੇ ਅਸੀਂ ਲੋਨ ਉਹਨੂੰ ਮੈਕਸਿਮਮ ਕਰ ਦਈਦਾ। ਕਸਟਮਰ ਦਾ ਮੌਕੇ ਦਾ ਬਿਜ਼ਨਸ ਦੇਖੀਦਾ, ਮੌਕੇ ਦਾ ਬਿਜ਼ਨਸ ਬਹੁਤ ਵਧੀਆ ਤਾਂ ਵੀ ਇਹ ਫੰਡਿੰਗ ਕਰ ਦਈਦੀ ਹੈ। ਬੜੇ ਕ੍ਰਾਈਟੀਰੀਆ ਹੈਗੇ ਜਿਹਦੇ ਵਿੱਚ ਕਲਾਇੰਟਸ ਦਾ ਬ- ਕਈ bank's ਤੋਂ ਲੋਨ ਨਹੀਂ ਹੋਇਆ ਹੁੰਦਾ, ਬਟ ਆਪਾਂ ਕਿਸੇ ਨਾ ਕਿਸੇ ਕ੍ਰਾਈਟੀਰੀਆ 'ਚ ਫੁੱਲਫਿਲ ਕਰਾ ਦਈਦਾ ਉਹਨੂੰ। ਇਹੀ ਰੀਜ਼ਨ ਹੈ ਮੈਡਮ, ਲੋਕੀ ਸਾਨੂੰ ਅਪਰੋਚ ਕਰਦੇ ਆ ਤੇ ਇਹ ਸਾਡੇ ਸਰਵਿਸ ਦਾ ਪਾਰਟ ਹੈ। ਬਾਕੀ ਜਦੋਂ ਕਸਟਮਰ ਨੇ ਜੋ bank's ਦੇ ਨੋਰਮਸ ਹੈ ਉਹੀ ਫੁੱਲਫਿਲ ਕਰਨੇ ਆ।
ਜੀ।
ਅਸੀਂ ਤੁਹਾਨੂੰ ਸਰਵਿਸ ਪ੍ਰੋਵਾਈਡ ਕਰਨੀ ਹੈ ਔਨ ਬਿਹਾਫ ਆਫ ਬੈਂਕ। ਇਹਦੇ ਵਾਸਤੇ ਸਾਨੂੰ ਬੈਂਕ ਫੀਸ ਪੇ ਕਰਦਾ ਔਰ ਕਸਟਮਰ ਕੋਲੋਂ ਅਸੀਂ ਐਕਸਟਰਾ ਫੀਸ ਨਹੀਂ ਚਾਰਜ ਕਰੀਦੀ ਹੈ। ਜੇ ਫੀਸ ਆਪਾਂ ਚਾਰਜ ਕਰੀਦੀ ਵੀ ਆ, ਉਹ ਵੀ ਬੜੀ ਜੈਨੂਅਨ ਜਿਹੀ ਫੀਸ ਹੈ, ਉਹ ਵੀ ਬਿਲਕੁਲ ਮਿਨੀਮਮ ਜੀ, ਮਿਨੀਮਮ ਫੀਸ ਹੋਏਗੀ, ਨੈਗੋਸ਼ੀਏਬਲ ਹੋਏਗੀ ਫੀਸ ਉਹ।
ਜੀ।
ਤੇ ਆਪਾਂ ਕਸਟਮਰ ਸਾਰੀ ਸਰਵਿਸ ਪ੍ਰੋਵਾਈਡ ਕਰੀਦੀ ਹੈ ਤੇ ਲੋਕੀ ਸਾਨੂੰ ਅਪਰੋਚ ਕਰਦੇ ਆ ਜੀ।
ਸਰ, ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਡਮ, ਤੁਹਾਡੇ ਦਰਸ਼ਕਾਂ ਨੂੰ ਇਹੋ ਅਪੀਲ ਹੈ, ਸਾਡੇ ਕਲਾਇੰਟਸ ਬਣ, ਅਸੀਂ ਉਹਨਾਂ ਨੂੰ ਬੈਸਟ ਸਰਵਿਸ ਦੇਵਾਂਗੇ। ਜੇ ਕਿਤੇ ਉਹਨਾਂ ਦਾ ਲੋਨ ਨਹੀਂ ਹੋ ਰਿਹਾ ਤੇ ਅਸੀਂ ਉਹਨਾਂ ਨੂੰ ਇਹੋ ਜਿਹੀ ਕੰਸਲਟੈਂਸੀ ਦੇਵਾਂਗੇ, ਉਹਨਾਂ ਦਾ ਲੋਨ ਈਜ਼ੀਲੀ ਹੋ ਜਾਏਗਾ। ਬੈਂਕਰ ਬੜੇ ਅਗਰੈਸਿਵ ਹੈ, ਐਨ ਬੀ ਐਫ ਸੀ ਬੜੀਆਂ ਅਗਰੈਸਿਵ ਹੈ, ਉਹਨਾਂ ਨੂੰ ਅੱਛੇ ਕਲਾਇੰਟਸ ਦੀ ਲੋੜ ਹੈ।
ਤੇ ਤੁਹਾਡੇ ਕਲਾਇੰਟ ਸਾਡੇ ਕੋਲ ਆਉਣ, ਅਸੀਂ ਉਹਨਾਂ ਨੂੰ ਲੋਨ ਦਿਵਾਉਣ 'ਚ ਬੈਸਟ ਸਰਵਿਸ ਪ੍ਰੋਵਾਈਡ ਕਰਾਂਗੇ, ਉਹਨਾਂ ਨੂੰ ਡੋਰ ਸਟੈਪ ਸਰਵਿਸ ਦੇਵਾਂਗੇ। ਸਾਡੀ ਮੈਕਸਿਮਮ ਇਹੀ ਕੋਸ਼ਿਸ਼ ਹੋਏਗੀ ਵੀ ਅਸੀਂ ਤੁਹਾਡੇ ਕਸਟਮਰ ਨੂੰ ਸਕਸੈਸਫੁਲੀ ਲੋਨ ਦਿਵਾਉਣ 'ਚ ਉਹਨਾਂ ਦੀ ਹੈਲਪ ਕਰ ਪਈਏ।
Thank you sir.
ਠੀਕ ਹੈ ਮੈਡਮ, ਨਮਸਕਾਰ ਜੀ।
ਸੋ ਇਹ ਸਨ ਵਿਪਨ ਅਤਰੀ ਜੀ, ਜਿਨ੍ਹਾਂ ਨੇ ਲੋਨ ਦੇ ਰਿਗਾਰਡਿੰਗ ਕਾਫੀ ਵਧੀਆ ਤਰੀਕੇ ਨਾਲ ਉਹਨਾਂ ਨੇ ਸਾਨੂੰ ਗਾਈਡ ਕੀਤਾ। ਸੋ ਅਗਰ ਕਿਸੇ ਵੀ ਪਰਸਨ ਨੇ ਕਿਸੇ ਵੀ ਤਰ੍ਹਾਂ ਦਾ ਲੋਨ ਲੈਣਾ ਹੈ ਤਾਂ ਇੱਕ ਵਧੇਰੇ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।